ਹੱਥ ਜੋੜ ਕੇ।
ਮੈਂ ਸੱਚੀ ਗੱਲ।
ਸਤਿ ਸ੍ਰੀ ਅਕਾਲ। ਹੁਣ ਕਿ ਮੈਂ ਪੜ੍ਹਾਈ ਕਰਨ ਆਇਆ।
ਮੈਂ ਪੜ੍ਹਾਈ ਕਰਨ ਆਇਆ।
ਤੇਰਾ ਨਾਂ ਕੀ ਹੈ?
ਦਸ ਗਿੱਟ।
ਹਾਂ।
ਫੇ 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 ਅਕੋਰਾਹੀ।
ਮੁੰਡਾ ਕਿਹਦਾ ਹੈ? ਕੀਰਤ। ਮੁੰਡਾ ਕਿਹਦਾ ਹੈ?
ਰਾਸ ਵੇਲੇ।
ਚਲੋ ਚਲੋ ਭਾਈ, ਪੜ੍ਹਾਈ ਕਰਦੇ ਆ, ਪੜ੍ਹਾਈ। ਇਹ ਭਾਈ ਕੀਰਤ ਦਾ ਕੂਲਰ ਹੈ। ਕੀਰਤ ਇਹਦੇ ਨਾਲ ਕੂਲਰ ਵੀ ਬਣਾਉਂਦਾ ਹੁੰਦਾ ਹਨਾ? ਹਨਾ ਕੀਰਤ? ਕੀ ਬਣਾਏਗਾ ਫਿਰ ਅੱਜ? ਹੈਂ? ਪਾੜਤਾ ਤੂੰ, ਆ ਵੀ ਪਾੜਤਾ ਦੇ।
ਮੈਂ ਵੀ ਬਾਤ।
ਆ ਦੇਖ ਕਿੰਨੀ ਸੋਹਣੀ ਬੁੱਕ ਸੀਗੀ।
ਕਿੰਨੀ ਹੋਈ ਹੁਣ ਬੱਕਰੀ।
ਪੜ੍ਹਾਈ ਕਰਦਾ ਹੁੰਦਾ?
ਆ।
ਹੈਂ?
ਕਰਦਾ ਹੁੰਦਾ।
ਕਦੋਂ ਕਰਦਾ ਹੁੰਦਾ ਪੜ੍ਹਾਈ?
ਦੋ।
ਗੱਪ ਮਾਰੀ ਜਾਂਦਾ।
ਦੋ ਕਰਦਾ ਹੁੰਦਾ।
ਉਦੋਂ ਕਦੋਂ?
ਦੋ।
ਉਦੋਂ ਕਦੋਂ?
ਕਰਦਾ ਹੁੰਦਾ ਸੀ ਮੈਂ।
ਹੈਂ?
ਦੋ ਕਰਦਾ ਹੁੰਦਾ ਸੀ ਮੈਂ।
ਹੂੰ।
ਨਹੀਂ ਆ ਬੁੱਕਾ ਹੋਤਾ।
ਹੈਂ?
ਇਹ ਬੁੱਕ ਸੋਹਣਾ ਹੈ, ਨਹੀਂ ਲੱਗਦਾ।
ਨਹੀਂ ਸੋਹਣੀ ਹੈ।
ਆਈ ਹੋਣੀ ਆ।
ਚੱਲ ਆਹ ਪੜ੍ਹਦੇ ਆ ਪਹਿਲਾਂ ਆਪਾਂ, ਆਹ ਪੜ੍ਹੀਏ।
ਨਮਨਾ ਮੰਮਾ।
ਹੈਂ?
ਆਇਆ ਮੈਂ ਪੈਨ।
ਪੈਨ ਤੇਰੇ ਕੋਲ ਹੀ ਆ।
ਪੈਨ ਰੱਖਿਆ ਸੀ ਮੈਂ।
ਚੱਲ ਆਪਾਂ ਐਂ ਪੜ੍ਹਦੇ ਆ, ਆਹ ਪੜ੍ਹਦੇ ਆ, ਆਹ ਪੜ੍ਹਦੇ ਆ ਉਹਨਾਂ ਚਿਰ।
ਮੈਂ ਪੈਨ ਪੱਕ ਲੈ ਲੈ ਗਿਆ।
ਹੈਂ?
ਪੈਨ ਲੈ ਗਿਆ ਮੇਰਾ।
ਮੈਨੂੰ ਕੀ ਪਤਾ ਪੈਨ ਕਿੱਥੇ ਸੁੱਟਿਆ।
ਉੱਤੇ ਉੱਤੇ ਸੱਟਿਆ ਮੈਂ ਮੂੰਹ ਤੇ ਗੱਡੀ ਤੇ।
ਕਿੱਥੇ ਗੱਡੀ 'ਚ? ਆਹ ਮੂੰਹ 'ਚ ਨਹੀਂ ਪਾਉਂਦੇ ਹੁੰਦੇ। ਪਹਿਲਾਂ ਸਤਿ ਸ੍ਰੀ ਅਕਾਲ ਕਹਿ।
ਸੱਚੀਆ।
ਕਿਵੇਂ?
ਸੱਚਾ ਲੈਮਨ।
ਮੈਮਣ। ਸਤਿ ਸ੍ਰੀ ਅਕਾਲ ਮੈਮਣ। ਹੈਂ? ਮੈਮਣ, ਮੈਮਣ ਕਿ ਲਾਈਕ ਕਰੋ ਕਹਿ ਦੇ ਕੀਰਤ। ਕੀਰਤ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ। ਕੀਰਤ ਕਹਦੇ ਮੈਮਣ ਕਿ ਸਾਡੀਆਂ ਫਨੀ ਵੀਡੀਓਜ਼ ਨੂੰ ਲਾਈਕ ਕਰੋ। ਦੇਖੀ ਕਿਵੇਂ ਦੇਖਦਾ।
ਉਹ ਨਹੀਂ ਆ ਮੰਮੀ, ਉਹ ਨਹੀਂ ਨਾ।
ਕੀ ਲੈਣਾ?
ਨਾ।
ਪੈਨ ਜਾਂ ਚੱਕ ਕੇ ਲਿਆਓ, ਪਿਆ ਇੱਧਰ, ਪਿਆ ਇੱਧਰ, ਇੱਧਰ। ਫਿਰ ਆਪਾਂ ਡਰਾਇੰਗ ਕਰਾਂਗੇ, ਕਲਰ ਕਰਾਂਗੇ, ਹਨਾ?
ਹਾਂ, ਕਰਨਾ ਕਰਨਾ ਹੈ।
ਹੈਂ?
ਹਾਂ, ਕਰਨਾ ਕਰਨਾ।
ਅਸੀਂ ਕਲਰ ਕਰਾਂਗੇ ਹਨਾ ਵੀ ਅਸੀਂ ਪੜ੍ਹਾਈ ਕਰਾਂਗੇ।
ਮੰਮੀ, ਇੱਕ ਪੈਨ ਲੈ ਕੇ ਆਉਣਾ।
ਹੈਂ? ਆਇਆ ਆਇਆ, ਜਲਦੀ ਜਲਦੀ। ਮਿਲ ਗਿਆ?
ਲਾਈਕ ਕरें, ਸ਼ੇਅਰ ਕरें, ਸਬਸਕ੍ਰਾਈਬ ਕरें, ਕਮੈਂਟ ਕरें। ਆ ਭਾਈ ਸਾਡੇ ਜਸਕੀਰਤ ਦੀ ਬੁੱਕਲੇਟ ਹੈ, ਡਰਾਇੰਗ ਹਨਾ। ਕਿਹੜੀ ਬੁੱਕ ਆ ਗਈ ਤੂੰ?
Lollipop, mummy, lollipop.
Lollipop. ਹਾਂ, ਮੈਂ ਵੀ ਖਾਊਂਗੀ ਲੋਲੀਪੌਪ। ਚਲ ਠੀਕ ਹੈ।
ਖਾਦਾ ਖੋ ਕੇ ਦੇਣਾ ਮੰਮੀ, ਖੋ ਕੇ ਦੇਣਾ, ਖੋ ਕੇ ਦੇਣਾ ਲੋਲੀਪੌਪ।
ਕੀ? ਖੋਲ ਕੇ ਦੇਣਾ? ਠੀਕ ਆ। ਕਲਰ ਵੀ ਕਰ ਦੇ।
ਮੰਮੀ ਤੇ ਤੂੰ ਖਾਈ।
ਹਾਂ, ਪਹਿਲਾਂ ਕਲਰ ਕਰ।
ਤਾ ਖੋਤਾ। ਤੂੰ
ਠੀਕ ਆ, ਠੀਕ ਆ, ਠੀਕ ਆ।
ਤੂੰ ਤੂੰ ਖਾਈ।
ਖਾ ਲਿਆ, ਖਾ ਲਿਆ। ਚਲੋ ਭਾਈ, ਹੁਣ ਆ ਕਿਹੜਾ ਕਲਰ ਕਰੇਂਗਾ ਇੱਥੇ?
ਦੂਜਾ ਤੈਨੂੰ ਵਾਲਾ
ਕਿ ਯੈਲੋ ਵਾਲਾ, ਯੈਲੋ ਵਾਲਾ ਕਲਰ ਲਿਆ।
ਹੈ ਆ ਯਾ ਵਾਲਾ ਅਰੇ ਜਾ।
ਯੈਲੋ ਹੈ, ਯੈਲੋ ਵਾਲਾ। ਹੈਲੋ ਕੀਰਤਿਕਾ, hello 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 hello.
ਹਾਏ ਹਾਏ ਦੋ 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 ਦੋ
ਅਸੀਂ ਪੜ੍ਹਾਈ ਕਰਦੇ ਆਂ। ਮੈਮਣ।
ਮੰਮਾ।
ਮੈਮਣ ਜੀ, ਸਤਿ ਸ੍ਰੀ ਅਕਾਲ।
ਮੈਂ ਸੱਚੀ ਆ ਕਰ ਲਾਈਕ ਖੋਣਾ ਕਿੱਦਾਂ ਯਾ ਕੀਆ ਤਾ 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 ਹਾਲਾ
ਲਾਈਕ ਕਰੋ। ਕੀ ਹੈ ਇਹ? ਹੈਂ?
ਇਹ ਤਾਂ ਖੋ ਕੇ ਖਾਲਾ ਛੱਤੀ।
ਪਰ ਪਿੱਛੇ ਪਿੱਛੇ ਆ ਛੱਡ, ਆ ਛੱਡ, ਆ ਛੱਡ ਤਾਂ ਸਹੀ। ਆ ਬੁੱਕ ਐ ਨਹੀਂ ਕਰਦੇ ਹੁੰਦੇ। ਆ ਕੀ ਹੈ? ਸਰਕਲ।
ਬੋਰਡ।
ਬਾਲ ਨਹੀਂ ਹੈਗੀ, circle.
ਬੋਲ।
Circle.
ਬੋਲ।
Circle.
ਬੋਲ।
Circle.
ਬੋਲ।
Circle.
ਬੋਲ।
Circle.
ਬੋਲ।
ਚੰਗਾ ਬਾਬਾ ਬੋਲ।
ਮੰਮੀ ਬੋਲ।
ਇੱਧਰ ਐ ਨਹੀਂ, ਚੰਗੀ ਤਰ੍ਹਾਂ ਪੜ੍ਹਾਈ ਕਰ, ਚੰਗੀ ਤਰ੍ਹਾਂ। ਆਪਾਂ ਫਿਰ ਇੱਧਰ, ਆਪਾਂ ਇੱਧਰ ਕੈਮਰਾ ਕਰਾਂਗੇ।
ਨਹੀਂ ਨੋਟ ਕਰਦਾ।
ਹੈਂ?
ਦੋਨੇ ਨੋਟ ਕਰਤੇ।
ਹਾਂ, ਜੋ ਸਟੈਂਡ ਚੱਕ ਕੇ ਲਿਆ ਆਪਣਾ।
ਹਾਂ।
ਸਟੈਂਡ ਚੱਕ ਕੇ ਲਿਆ, ਆਪਾਂ ਕਲਰ ਕਰਾਂਗੇ।
ਤੇ
ਭੱਜ ਕੇ ਚੱਕ ਕੇ ਲਿਆ, ਆਪਾਂ ਮੋਬਾਈਲ ਨੂੰ ਸਟੈਂਡ ਤੇ ਲਾਵਾਂਗੇ।
ਤਾ ਨੋ।
ਠੀਕ ਆ, ਸਟੈਂਡ ਤੇ ਲਾ। ਇੱਧਰ ਪਿਆ, ਇੱਧਰ ਟੋਕਰੀ 'ਚ, ਟੋਕਰੀ 'ਚ। ਇੱਧਰ ਨਹੀਂ, ਉੱਧਰ, ਉੱਧਰ। ਵੀਡੀਓ ਵਾਲਾ ਸਟੈਂਡ ਲਿਆ, ਵੀਡੀਓ ਵਾਲਾ ਸਟੈਂਡ ਲਿਆ ਕੇ। ਰੋਇਲ ਕਮੇਡੀ, ਹੈਲੋ ਭੈਣੇ, ਸਤਿ ਸ੍ਰੀ ਅਕਾਲ। ਕਿਵੇਂ ਆ ਹਰਪ੍ਰੀਤ, ਕਿਵੇਂ ਆ? ਅੱਜ ਦਾ ਟੌਪ ਫੈਨ ਨੰਬਰ 1 ਹੈਗਾ ਰੋਇਲ ਕਮੇਡੀ। ਵਧੀਆ ਵਧੀਆ ਹਰਪ੍ਰੀਤ, ਵਧੀਆ। ਹੋਰ ਸੁਣਾ, ਬੱਚੇ ਕਿਵੇਂ ਆ?
ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਅੱਜ ਅਸੀਂ ਡਰਾਇੰਗ ਕਰਦੇ ਹਾਂ। ਠੀਕ ਹੈ, ਕਰੀ ਆ। ਅੱਜ ਅਸੀਂ ਡਰਾਇੰਗ ਕਰਦੇ ਹਾਂ। ਕੀਰਤ ਆ ਫਿਰਦਾ ਗਾ, ਹੁਣੀ ਸਟੈਂਡ ਲੈਣ ਗਿਆ। ਪੜ੍ਹਾਈ ਕਰਦਾ, ਕਹਿੰਦਾ ਮੈਂ ਪੜ੍ਹਾਈ ਕਰਨੀ ਹੈ। ਇਹ ਕਹਿੰਦਾ ਬਾਲ ਆ, ਸਰਕਲ ਨਹੀਂ ਹੈਗੀ, ਬਾਲ ਆ। ਕੀਰਤ ਆ ਜਾ, ਮਾਸੀ ਆ ਗਈ। ਮਾਸੀ, ਮਾਸੀ। ਮਾਸੀ ਪਹਿਲਾਂ ਸਟੈਂਡ ਲੈ ਕੇ ਭੱਜ, ਨਾਲੇ ਬਾਹਰ ਆ ਕੇ ਮਾਸੀ ਆਉਂਦੀ ਆ, ਪਹਿਲਾਂ ਗੱਲ ਕਰਾਂਗੇ ਆਪਾਂ ਫਿਰ। ਜੇ ਲਿਆ ਸਟੈਂਡ। ਮਾਸੀ ਫੋਨ ਤੇ ਐ, ਆਉਂਦੀ ਨਹੀਂ ਹੈਗੀ। ਮਿਲ ਗਿਆ? ਠੀਕ ਆ, ਜਾ ਉਹ ਕਰਕੇ ਆ। ਆਈ ਪਿਆ ਰਹਿਣ, ਆਈ ਪਿਆ ਰਹਿਣ। ਹੈਂ? ਮਿਲ ਗਿਆ। ਇਹ ਬਸ ਠੀਕ ਆ, ਬਸ ਇਹ ਰਹਿਣ ਦੇ, ਰਹਿਣ ਦੇ, ਲਾਈਟ ਨਹੀਂ ਚੱਲਦੀ ਹੁਣ।
ਨਹੀਂ।
ਕਹਿ ਮਾਸੀ ਸਤਿ ਸ੍ਰੀ ਅਕਾਲ, ਮਾਸੀ ਤੈਨੂੰ ਦੇਖੀ ਜਾਂਦੀ ਹੈ, ਤੂੰ ਬੋਲ।
ਮਾਸੀ।
ਹੱਥ ਜੋੜ ਕੇ।
ਮਾਸੀ ਮਾਸੀ।
ਸਤਿ ਸ੍ਰੀ ਅਕਾਲ।
ਮਾਸੀ ਮੈਂ ਆਨੋ ਨਾਨੋ।
ਇਹ ਲਾ ਦੀ, ਜਾਓ ਲੈ ਕੇ ਪਹਿਲਾਂ, ਜਾ ਬਾਹਰ ਲਾ ਕੇ ਪਹਿਲਾਂ। ਇਹ ਮੈਂ ਲਾ ਦਿੰਦੀ, ਲਾਈਟ ਲਾਉਣੀ ਆ। ਇਹ ਭਾਈ ਸਾਡੇ ਸਟੈਂਡ ਦੀ ਲਾਈਟ ਟੁੱਟ ਗਈ। ਕੀਰਤ, ਮਾਸੀ ਕਹਿੰਦੀ ਸਤਿ ਸ੍ਰੀ ਅਕਾਲ। ਤੂੰ ਆ ਜਾ। ਇੱਧਰ ਉਹ ਕਰ, ਉਹ ਕਰ, ਉਹ ਵੀ ਬੰਦ ਕਰ ਦੇ। ਸਤਿ ਸ੍ਰੀ ਅਕਾਲ ਕੀਰਤ, ਮਾਸੀ ਫੇਰ ਕਹਿੰਦੀ ਸਤਿ ਸ੍ਰੀ ਅਕਾਲ। ਕਹਿ ਮਾਸੀ ਕੀ ਕਰਦੀ ਹੈ?
ਸਾਰੇ ਬੰਦ।
ਇੱਧਰ ਆ ਜਾ, ਇੱਧਰ
ਪੈਨ, ਪੈਨ ਕਿੱਥੇ ਆ?
ਆ। ਮਾਸੀ ਕਹਿੰਦੀ ਸਤਿ ਸ੍ਰੀ ਅਕਾਲ।
ਮੰਮੀ, ਮੈਂ ਪੈਨ ਕਿੱਥੇ ਆ, ਪੈਨ?
ਕਹਿ ਮਾਸੀ ਆ ਦੇਖ ਮੈਂ ਪੜ੍ਹਾਈ ਕਰਦਾ। ਕੀ ਹੈ ਕੀਰਤ? ਆ ਤੇ ਦੱਸ ਦੇ, ਆ ਕੀ ਆ?
ਮੰਮੀ।
ਐਂ ਕਰਕੇ ਦੱਸ ਮਾਸੀ ਨੂੰ, ਐਂ ਕਰਕੇ।
ਖਾਣਾ।
ਐਂ ਕਰਕੇ ਇੱਥੇ ਬਹਿ ਕੇ ਦੱਸ, ਇੱਥੇ ਬਹਿ ਕੇ। ਕਹਿ ਮਾਸੀ ਮੈਂ ਪੜ੍ਹਾਈ ਕਰਦਾ।
ਅਸੀਂ ਮੈਂ ਭਾਈ ਕਰਦਾ।
ਕਹਿ ਤੂੰ ਆ ਜਾ।
ਤੂੰ ਆ ਜਾ।
ਕਹਿ ਅਸੀਂ ਪੜ੍ਹਦੇ ਆ। ਕੀ ਆ? ਆ ਕੀ ਆ?
ਇਹ ਡੋਗੀ।
ਇਹ ਡੌਗੀ। ਆ ਕੀ ਆ?
ਆ ਗੋਸ਼।
ਇਹ ਗੋਸ਼ ਆ, ਇਹ ਗੋਸ਼। ਆ ਕੀ ਆ?
ਆ ਬੱਕਰੀ।
ਬੱਕਰੀ ਨਹੀਂ ਹੈਗੀ, ਜਿਰਾਫ। ਇਹ ਬੱਕਰੀ ਕਹਿੰਦਾ।
ਜਾ।
ਚਲੋ ਆ ਕੀ ਹੋਵੇ?
ਆ ਬਿੱਲੀ।
ਇਹ ਬਿੱਲੀ।
ਇਹ ਘੋੜਾ।
ਇਹ ਘੋੜਾ ਨਹੀਂ ਹੈਗਾ, ਗਧਾ।
ਗੱਡਾ। ਆਈ ਘੋੜਾ।
ਗਾਂ।
ਗਾਂ।
ਆ ਕੀ ਆ?
ਆ ਕੁੱਤਾ।
ਹਿਰਨ।
ਹਿਰਨ।
ਹੂੰ।
ਹੋਕ।
ਆ ਕੀ ਆ?
ਆ ਗੋਲੇ।
ਉੱਠ।
ਉੱਠ।
ਆ ਕੀ ਆ?
ਆ ਘੋੜਾ।
ਹਾਂ, ਇਹ ਘੋੜਾ। ਆ ਕੀ ਆ?
ਆ ਹਿਰਨ।
ਜੈਬਰਾ।
ਜੇਬਰਾ।
ਉਹ ਮਾਸੀ ਕਹਿੰਦੀ ਇਹ ਤੇਰਾ ਪਾਪਾ। ਆ ਕੀ ਆ?
ਮੰਮੀ, ਆ ਕੀ ਆ? ਬੱਕਰੀ।
ਬੱਕਰੀ। ਆ ਕੀ ਆ?
ਆ ਨੀ ਪੇਟ।
ਇਹ ਐਲੀਫੈਂਟ। ਹੁਣ ਬਾਕੀ ਪੰਜਾਬੀ 'ਚ, ਇੰਗਲਿਸ਼ 'ਚ ਐਲੀਫੈਂਟ। ਹੂੰ
ਮੰਮੀ, ਆ ਕੀ ਹੈ?
ਇਹ ਕੀ ਆ ਓਏ?
ਇਹ ਪਾਂਡਾ।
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 ਆ ਕੀ ਆ?
ਆ ਮੰਦਰ।
ਹੂੰ।
ਮੰਦਰ।
ਬੰਦਰ, ਠੀਕ ਹੈ। ਆ ਕੀ ਆ?
ਆ ਟਾਈਗਰ।
ਆ ਸੀ ਟਾਈਗਰ ਤਾਂ। ਆ ਕੀ ਆ?
ਆ ਮੰਮੀ, ਆ ਕੀ ਹੈ?
ਇਹ ਟਾਈਗਰ।
ਇਹ ਟਾਈਗਰ।
ਆ ਕੀ ਆ?
ਆ ਜ਼ੰਬਿਨੀ।
ਚੀਤਾ।
ਚੀਤਾ।
ਆ ਕੀ ਆ?
ਆ ਇਹ ਸ਼ੇਰ।
ਇਹ ਸ਼ੇਰ। ਆ ਕੀ ਆ?
ਆ ਪਿੰਨੀ।
ਆਹਾ।
ਆ ਟਾਟਾ ਬਿੰਨੀ।
ਇਹ ਕੀ ਆ? ਨਹੀਂ।
ਆ ਕੀ ਹੈ?
ਮੋਰ।
ਮੋਰ।
ਆ ਕੀ ਆ?
ਆ ਕਬੂਤਰ।
ਕਬੂਤਰ। ਆ ਕੀ ਆ?
ਨੋ, ਆ ਕੁੱਕੜ।
ਇਹ ਕੀ ਆ?
ਇਹ ਮੋਗਾ। ਇਹ ਮੋਗਾ ਹੈ ਤਾਂ।
ਇਹ ਮੁਰਗਾ। ਆ ਕੀ ਆ?
ਆ ਚੀਜੀ।
ਹੈ?
ਚਿੜੀ।
ਉੱਲੂ।
ਉੱਲੂ। ਆ ਨਾਗੀ ਵਾਲੀ ਜੀ।
ਆ ਕੀ ਹੈ?
ਆ
ਕਲ ਚਿੜੀ ਹੈ, ਚਿੜੀ।
ਆ ਨਾਗੀ ਵਾਲੀ ਚਿੜੀ।
ਹੈ?
ਨਿੰਗੀ ਵਾਲੀ ਚਿੜੀ।
ਆ ਸੀ।
ਇਹ ਕਾਲੀ ਵਾਲੀ ਚਿੜੀ।
ਆ ਕੀ?
ਮੈਂ ਕਾਲੀ ਵਾਲੀ ਚਿੜੀ।
ਹਾਂ, ਇਹ ਕਾਲੀ ਚਿੜੀ ਆ। ਆ ਕੱਲੀ ਚਿੜੀ ਆ। ਆ ਕੀ ਆ?
ਆ ਕਬੂਤਰ।
ਬੱਤਕ।
ਬੱਤਖ।
ਆ ਕੀ ਆ?
ਆ ਤੋਤਾ।
ਇਹ ਤੋਤਾ।
ਮੈਂ ਹੋਗਾ।
ਆ ਕੀ ਆ?
ਆ ਬੱਤਖ।
ਕਾਂ ਗਾ।
ਕਾਂ।
ਠੀਕ ਹੈ।
ਮੈਂ ਹੋਗਾ।
ਹੋਰ ਕੀ? ਇੱਧਰ ਬੋਲ, ਤੇਰੀ ਮਾਸੀ ਕੀ ਕਹੀ ਜਾਂਦੀ ਆ?
ਆ ਕੀ ਹੈ?
ਮੈਨੂੰ ਲੱਗਿਆ ਕਿਤੇ ਕਹਿੰਦਾ ਮਨਜਿੰਦਰ ਹੈ।
ਮੰਮਾ, ਆ ਕੀ ਹੈ? ਮੰਮੀ, ਆ ਕੀ ਹੋਗਾ?
ਹੈਂ?
ਆ ਕੀ ਹੈ?
ਪਹਿਲਾਂ ਆਏ ਮਾਸੀ ਨੂੰ ਕੂਲਰ ਬਣਾ ਕੇ ਦਿਖਾਈਏ। ਮਾਸੀ ਆਪਾਂ ਨੂੰ ਦੇਖੀ ਜਾਂਦੀ ਹੈ। ਇਹ ਮਾਸੀ, ਅਸੀਂ ਕੂਲਰ ਬਣਾਉਂਦੇ ਆ ਇਹਨਾਂ ਦਾ, ਠੰਡੀ ਹਵਾ ਲੈਣ ਵਾਲਾ। ਠੀਕ ਆ, ਚੱਲ।
ਮੰਮੀ, ਆਓ ਮਾਸੀ, ਮਾਸੀ, ਆ ਫੜ।
ਮਾਸੀ ਦਾ ਕੂਲਰ ਬਣਾਉਂਦੇ ਆ ਕਿ ਠੰਡੀ ਹਵਾ ਵਾਲਾ।
ਮਾਸੀ, ਮਾਸੀ, ਆ ਫੜ ਤੂੰ।
ਐਂ ਕਰਕੇ ਕਹੇ ਪਿੰਕ।
ਪਿੰਕਾ।
ਪਿੰਕ ਦੇ ਨਾਲ ਰੈੱਡ।
ਮੰਮੀ, ਮਾਸੀ, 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 ਇਹਨੂੰ ਫੜ।
ਮਾਸੀ ਸੁਣਦੀ ਨਹੀਂ।
ਹਾਂ।
ਮਾਸੀ ਨੂੰ ਕਿਹਾ ਕਮੈਂਟ ਕਰ ਮਾਸੀ।
ਮਾਸੀ
ਮਾਸੀ ਕਮੈਂਟ ਕਰੋ। ਹਾਂ, ਮਾਸੀ ਕਹਿੰਦੀ ਹਾਂ। ਕਹਿ ਮਾਸੀ ਮੈਂ ਕੂਲਰ ਬਣਾਉਣਾ।
ਮਾਸੀ, ਮੈਂ ਕੂਲਰ ਬਣਾਉਣਾ। ਹਾਂ।
ਬਾਹਲਾ ਸੋਹਣਾ, ਕਿ ਠੰਡੀ ਹਵਾ ਆਇਆ ਕਰੂ।
ਹਵਾ ਕਰੂ। ਹਾਂ।
ਇਹ ਅਸੀਂ ਨਾਲ ਕਰਤਾ ਪਰਪਲ।
ਮਾਸੀ, ਮਾਸੀ, ਮਾਸੀ।
ਕਮੈਂਟ ਕਰੋ, ਲਾਈਕ ਕਰੋ।
ਮਾਸੀ, ਮੈਂ ਤੇ ਗੱਡੀ 'ਚ ਬਹਿ ਜੂਗਾ। ਮਾਸੀ, ਮਾਸੀ, ਮਾਸੀ। ਮੰਮੀ, ਮੈਂ ਗੱਡੀ 'ਚ।
ਹੈਂ?
ਬਹਿ ਜੂਗਾ ਗੱਡੀ 'ਚ।
ਬਹਿ ਜਾਏਗਾ ਗੱਡੀ, ਠੀਕ ਹੈ। ਇਹ ਕਿਹੜਾ ਕਲਰ ਆ?
ਇਹ ਯੈਲੋ।
ਯੈਲੋ ਨਹੀਂ ਹੈਗਾ, ਪਰਪਲ ਆ।
ਪਾਪੜ।
ਕਿਹੜਾ ਗਾ?
ਦੂਜਾ ਪਾਪੜ।
ਪਾਪੜ, ਪਾਪੜ ਨਹੀਂ ਹੈਗਾ, ਪਰਪਲ।
ਪਾਪੜ।
ਮੈਨੂੰ ਵੀ ਦੇ ਦੀਂ ਹਵਾ। ਓਕੇ, ਕਹਿੰਦੀ ਮੈਂ, ਉਹ ਕਹਿੰਦੀ ਮੈਨੂੰ ਵੀ ਬਣਾ ਕੇ ਦੇ ਦੇ ਕੂਲਰ, ਮਾਸੀ ਕਹਿੰਦੀ।
ਹਾਂ।
ਕਹ ਠੀਕ ਆ, ਬਣਾ ਕੇ ਦੇ ਦੂੰਗਾ।
ਠੀਕ ਆ, ਬਣਾ ਕੇ ਦੇ ਦੂੰਗਾ।
ਕਹ ਮਾਸੀ ਤੈਨੂੰ ਵੀ ਮੈਂ ਕੂਲਰ ਬਣਾ ਕੇ ਦੇ ਦੂੰਗਾ, ਠੀਕ ਆ?
ਹਾਂ।
ਠੰਡੀ ਹਵਾ ਲੈ ਲਿਆ ਕਰੀਂ।
ਮਾਸੀ।
ਇੱਕ ਕੁਰਸੀ ਬਣਾ ਕੇ ਦਊਂ।
ਮਾਸੀ, ਮਾਸੀ, ਮਾਸੀ। ਮਾਸੀ।
ਮਾਸੀ ਲਿਖਦੀ ਆ, ਕਮੈਂਟ ਕਰਦੀ ਆ।
ਕਮੈਂਟ ਕਰੋ ਮਾਸੀ।
ਹਾਂ।
ਕਮੈਂਟ ਕਰੋ।
ਲਾਈਕ ਕਰੋ।
ਲਾਈਕ ਕਰੋ।
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਵੀ ਕਰੋ।
ਸ਼ੇਅਰ ਕਰੋ।
ਸ਼ੇਅਰ ਕਰੋ।
ਸਾਡੇ Maansahiya channel ਨੂੰ ਅਸੀਂ ਫਨੀ ਵੀਡੀਓ ਬਣਾਉਂਦੇ ਆ।
ਸਾਡੇ Maansahiya ਚੈਨਲ ਅਸੀਂ ਫਨੀ ਵੀਡੀਓ
ਕਿ ਹੁਣ ਅਸੀਂ ਸਕੂਲ ਜਾਇਆ ਕਰਾਂਗੇ।
ਜਾਇਆ ਕਰਾਂਗੇ।
ਸਕੂਲ ਜਾਇਆ ਕਰੇਗਾ?
ਹਾਂ।
ਹੈਂ? ਕੀ ਪੜ੍ਹਾਈ ਕਰਕੇ ਆਏਗਾ ਤੂੰ?
ਮੰਮੀ, ਆ ਜੈਲੋ ਵਾਲਾ।
ਹੈਂ?
ਜੈਲੋ ਵਾਲਾ ਤੇ ਜੈਲੋ, ਜੈਲੋ ਵਾਲਾ।
ਕੀ ਜੈਲੋ ਵਾਲਾ?
ਜੈਲੋ ਆ।
ਇਹ ਪਿੰਕ ਹੈ।
ਪਿੰਕ ਹੈ, ਤੋੜ ਦੇ।
ਹੈਂ?
ਤਾਂ ਤੋੜ ਦੇ।
ਕਿਉਂ ਤੋੜ ਦੇ? ਮੈਂ ਇੰਨਾ ਸੋਹਣਾ ਕੂਲਰ ਬਣਾਈ ਜਾਂਦੀ ਸੀ ਤੇਰੀ ਮਾਸੀ ਨੂੰ। ਤੇਰੀ ਮਾਸੀ ਨੂੰ ਹਵਾ ਨਹੀਂ ਆਉਂਦੀ ਹੈਗੀ।
ਤੇ ਬਾਗੂਗੀ।
ਹੂੰ?
ਤਾਂ ਤੋੜ।
ਕੀ ਜੋੜਾ?
ਆ ਤਾਂ।
ਇਹ ਪਿੰਕ ਹੈ।
ਇਹ ਤਾਂ ਪਿੰਕ ਜੋੜਾ ਮੰਮੀ।
ਹਾਂ, ਇਹ ਪਿੰਕ।
ਸੋਹਣਾ ਲੱਗਦਾ।
ਹੈਂ?
ਸੋਹਣਾ ਲੱਗਦਾ ਏ।
ਅੱਛਾ, ਇਹ ਸੋਹਣਾ ਲੱਗਦਾ ਹੈ।
ਹਾਂ ਮੰਮੀ।
ਮੈਨੂੰ ਨਹੀਂ ਸੀ ਪਤਾ। ਇਹ ਤਾਂ ਜੁੜਦਾ ਨਹੀਂ ਓਏ।
ਹਾਂ।
ਜੁੜ ਗਿਆ, ਜੁੜ ਗਿਆ, ਜੁੜ ਗਿਆ, ਜੁੜ ਗਿਆ, ਜੁੜ ਗਿਆ, ਜੁੜ ਗਿਆ। ਕੀਰਤ ਕਹਿੰਦੀ ਕਿੰਨਾ ਕਿਊਟ ਲੱਗਦਾ। ਹੈਂ?
ਹਾਂ।
ਤੂੰ ਕਿਊਟ ਆ?
ਨਹੀਂ।
ਹੋਰ ਕੀ?
ਮੈਂ ਕੀ ਜੱਸ ਕੀਤਾ।
ਇਹ ਤਾਂ ਜਸਕੀਰਤ ਹੈ, ਇਹ ਕਿਊਟ ਕੂਟ ਨਹੀਂ ਹੈਗਾ ਗਾ। ਹਨਾ ਵੀ?
ਹਾਂ।
ਤਾਂ ਸਾਨੂੰ ਲਾਈਕ ਦੋ ਆਇਆ।
ਮੰਮੀ ਨੇ।
ਲਾਈਕ ਨਹੀਂ ਕਰ ਰਹੇ ਭਾਈ ਕੋਈ।
ਮਾਸੀ ਨੇ। ਮਾਸੀ ਨੇ। ਮੰਮੀ ਆ ਨਾਲਾ। ਮਾਸੀ, ਮਾਸੀ, ਆ ਲਾਲਾ ਤਾ।
ਕੀ?
ਮਾਸੀ, ਤਾਰੋ ਲਾਲਾ।
ਕੀ?
ਇਹ ਤਾਰੋ ਲਾਲਾ।
ਅੱਛਾ, ਇਹ ਤਾਰ ਲਾਉਂਦਾ ਬਈ, ਕੂਲਰ ਦੀ ਤਾਰ ਲਾਉਂਦਾ। ਕੂਲਰ ਕਹਿੰਦਾ ਬਿਨਾਂ ਤਾਰ ਤੋਂ ਕਿਵੇਂ ਚੱਲੂਗਾ? ਮਾਸੀ ਕੀ ਕਹਿੰਦੀ ਆ? ਮਾਸੀ, ਮਾਸੀ ਕੀ ਕਹਿੰਦੀ ਆ? ਮਾਸੀ ਲੱਗਦਾ ਕਮੈਂਟ ਕਰਦੀ ਆ।
ਦੂਜਾ ਕਿੱਥੇ ਪੈਣਾ?
ਕੀ?
ਦੂਜਾ ਸੀ।
ਕਮੈਂਟ ਕਰੋ, ਕਮੈਂਟ ਕਰੋ, ਕਮੈਂਟ ਕਰੋ।
ਮੈਂ ਪੈਣਾ ਅੱਜ ਮੁਹਨਾ ਕਾਪੀ, ਮੁਹਨਾ ਮੈਂ ਕਾਪੀ, ਦੂਜੀ ਕਾਪੀ।
ਹੂੰ।
ਆਹੀ ਕਾਪੀ।
ਉਹ ਸੀ ਕਾਪੀ।
ਹਾਂ, ਆਹ ਮੇਰੀ ਕਾਪੀ, ਮੇਰੀ ਕਾਪੀ ਆ।
ਕਿ ਫਰੈਂਡ?
ਮਾਸੀ।
ਫਰੈਂਡ ਨੂੰ ਕਹਿ ਫਰੈਂਡ।
ਮਸੰਦ।
ਆ ਮੇਰੀ ਕਾਪੀ ਆ।
ਮਾਸੀ, ਮਾਸੀ ਫਰੈਂਡ, ਮੇਰੀ ਕਾਪੀ ਆ।
ਹਾਂ, ਮੈਂ ਪੜ੍ਹਾਈ ਕਰਦਾ ਤੇ ਕਲਰ ਕਰਦਾ ਹੁਣ। ਦੇਖੋ ਕਿੰਨੇ ਸੋਹਣੇ ਕਲਰ ਕਰੇ ਆ ਮੈਂ, ਹਨਾ ਕੀਰਤ?
ਹਾਂ।
ਕਿੰਨੇ ਸੋਹਣੇ ਕਲਰ ਕਰੇ ਆ। ਹੋਰ ਵੀ ਦਿਖਾ, ਹੋਰ ਵੀ ਦਿਖਾ। ਆ ਦੇਖੋ ਕਿ ਮੈਂ ਇੰਨੇ ਸੋਹਣੇ ਕਲਰ ਕਰੇ ਨੇ, ਇੰਨੇ ਸੋਹਣੇ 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 ਸੋਹਣੇ, ਹਨਾ? ਇਹ ਸੋਹਣੇ ਕਲਰ ਕੀਰਤ ਨੇ ਕਰੇ ਨੇ।
ਹਾਂ, ਮੈਂ ਕਰਨਾ ਨੇ।
ਹੈ?
ਮੈਂ ਵੀ ਕਰਨੇ।
ਹੈ, ਇਹ ਖੜ ਜਾ, ਹੋਰ ਦਿਖਾਉਣਾ। ਆਹ ਦੇਖੋ ਕਿੰਨੇ ਸੋਹਣੇ ਕਲਰ ਕਰੇ ਨੇ, ਹਨਾ ਕੀਰਤ? ਕਮੈਂਟ ਕਰੋ ਕਿ ਕਮੈਂਟ ਕਰਕੇ ਦੱਸੋ ਕਿੰਨੇ ਸੋਹਣੇ ਅਸੀਂ ਕਲਰ ਕਰੇ ਨੇ। ਆ ਜਸਕੀਰਤ ਨੇ ਕਲਰ ਕਰੇ ਨੇ। ਆ ਮੰਮੀ ਨੇ ਕਰਿਆ, ਹਨਾ?
ਮੰਮੀ ਨੇ।
ਮੰਮੀ ਨੇ ਬਲੂਨ ਚ ਕਲਰ ਕਰਤਾ ਸੀਗਾ, ਹਨਾ?
ਬੂੰਦ ਕਰਨਾ ਨਾ, ਮੰਮੀ ਨੇ ਇੱਕ ਬੂੰਦ ਕਰਨ ਕਰਦਾ।
ਹਾਂ।
ਇਹ ਮੰਮੀ ਨੇ ਬੂੰਦ ਕਰਨ ਕਰਦਾ ਸੀ।
ਹਾਂ ਹਾਂ
ਆ ਪੂਰ ਕਰਨ ਚ ਕਰਦਾ ਸੀ।
ਇਹ ਬੂਚ ਕੰਨ ਕਰਤਾ ਸੀ। ਹੂੰ।
ਆ ਪੂਰ
ਬਸ ਬਸ ਬਸ, ਬੂਨ ਵਾਲਾ ਟੇਸ਼ਨ ਛੋੜੋ। ਆ ਕੀ ਹੋਵੇ?
ਆ ਅੱਖਾਂ।
ਅੱਖਾਂ, ਐਨਕ।
ਇੱਕ ਆ।
ਐਨਕ।
ਸਾਡੇ ਇੱਕ ਬੋਨਾ, ਇੱਕ ਬੋਨਾ।
ਐਨਕ ਨਹੀਂ, ਪਹਿਲਾਂ ਦਿਖਾਉਂਦੇ ਆਪਾਂ ਮਾਸੀ ਨੂੰ। ਆਹ ਦੇਖੋ, ਕਮੈਂਟ ਕਰੋ ਕਿ ਇਹ ਚ ਕਲ ਆਹ ਸੀ।
ਮਾਸੀ।
ਆਹ ਕੀ ਆ?
ਮਾਸੀ, ਇਹ ਲੋਲੀਪੌਪ।
ਹੂੰ।
ਲੋਲੀਪੌਪ।
ਇਹ ਮੰਮੀ ਨੇ ਕਲਰ ਕਰਿਆ ਨਾ।
ਮੰਮਾ ਨੇ ਨੋਈ ਮੰਮੀ ਆ ਕੀ ਆ?
ਹੈ?
ਲੋਲੀਪੌਪ।
ਲੋਲੀਪੌਪ, ਠੀਕ ਹੈ।
ਆ ਕੀ ਆ ਮੰਮੀ? ਆ ਕੀ ਆ? ਲੋਲੀਪੌਪ।
ਲੋਲੀਪੌਪ, ਠੀਕ। ਕਮੈਂਟ, ਕਮੈਂਟ, ਕਮੈਂਟ ਨਹੀਂ ਆ ਰਹੇ। ਲਾਈਕ ਵੀ ਦੋ ਆ ਰਹੇ ਆ, ਕਮੈਂਟ ਵੀ।
ਆ
ਕੋਈ ਲਾਈਕ ਨਹੀਂ ਕਰ ਰਿਹਾ ਕੀਰਤ।
ਮੈਂ ਤੰਗ ਇਹ ਤਾਂ ਤੰਗ ਹੈ, ਇਹ ਤਾਂ ਤੰਗ ਹੈ।
ਇਹ ਤੰਗ ਨਹੀਂ ਹੈਗਾ।
ਬੈ ਬੈ ਤਾਂ ਤੰਗ ਬੈ ਬੈ। ਆ ਕੀ ਆ?
ਇਹ ਹੈਂ?
ਇਹ ਤਾਂ ਤੰਗ। ਤੰਗ।
ਪਤੰਗ।
ਹਾਂ।
ਠੀਕ ਹੈ, ਇਹ ਪਤੰਗ, ਇਹ ਪਤੰਗ ਆ।
ਆ ਤੰਗ।
ਹੂੰ।
ਆ ਤੰਗ, ਇਹ ਤੰਗ।
ਆਈ।
ਆਈ ਆ ਆ ਆ ਤੰਗ।
ਆ ਪਤੰਗ, ਆ ਅੰਬ, ਆ ਅੰਬ।
ਚਲ, ਕੋਈ ਕਮੈਂਟ ਨਹੀਂ ਕਰ ਰਿਹਾ।
ਆ ਬੋਲ, ਆ ਬੋਲ।
ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸੱਚੀ ਆ।
ਕੋਈ ਕਮੈਂਟ ਹੀ ਨਹੀਂ ਕਰ ਰਿਹਾ।
ਉਹ ਖਾਦੇ ਹੋਰ।
ਕੀ ਦਿਖਾ ਦਈਏ?
ਉਹ ਦੂਜਾ।
ਚੰਗਾ, ਆਹ ਦੱਸ ਓਏ ਸੱਚ। ਓਏ, ਆਹ ਪੰਜਾਬੀ ਪੜ੍ਹਦੇ ਆਪਾਂ, ਪੰਜਾਬੀ।
ਉਹ
ਉਹ ਕਿੱਥੇ ਆ ਇੱਕ ਹੋਰ ABC, ਹੋਰ ABC ਵਾਲਾ ਕਿੱਥੇ ਆ ਯਾਰ?
ਮੈਂ ਆ ਕੀ?
ਆ ਸੀ, ਆ ਸੀ, ਮਿਲ ਗਿਆ, ਮਿਲ ਗਿਆ, ਮਿਲ ਗਿਆ।
ਮੰਮਾ।
ਆ ਕੀ ਆ ਕੀਰਤ? ਇੱਧਰ ਦੇਖ ਪਹਿਲਾਂ, ਫੇਰ ਪਹਿਲਾਂ ਆਹ ਦੱਸ, ਆ ਕੀ ਹੈ?
ਆ ਜੰਮੇ ਗਾਸੀ।
ਹੈਂ?
ਗਾਸੀ।
ਇਹ ਗਲਾਸੀ। ਆ ਕੀ ਆ?
ਆ ਇਹ ਮਾ ਝੰਡਾ।
ਇਹ ਝੰਡਾ। ਆ ਕੀ ਆ?
ਆ ਮਟਰ।
ਆਹ?
ਇਹ ਗੋਭੀ।
ਆਹਾ?
ਆ ਡੇਰੀ।
ਡੇੜੀ। ਆਹਾ?
ਆ ਗੁੱਡੂ।
ਗੁੱਡੂ। ਆਹਾ?
ਗੱਡੂ, ਇਹ ਤਾਂ ਗੱਡੂ।
ਡੱਡੂ। ਆਹਾ?
ਗੱਡੂ, ਨੱਡੂ।
ਆ ਕੀ ਆ?
ਆ ਟੋਕੀ।
ਇਹ ਢੋਲਕੀ। ਆਹਾ?
ਆ ਗੂੰਦ।
ਇਹ ਤਰਬੂਜ। ਆਹਾ?
ਆ ਪਾਣੀ ਪੀਣਾ।
ਪਾਣੀ ਪੀਣ ਵਾਲਾ। ਆਹਾ?
ਆ ਸ਼ੈਂਪੂ।
ਇਹ ਸ਼ੈਂਪੂ। ਆਹਾ?
ਆ ਧੋਬੀ।
ਇਹ ਧੋਬੀ, ਠੀਕ ਆ। ਇਹ ਧੋਬੀ। ਉਹ ਕਹਿੰਦੀ ਹੁਣ ਮੇਰੀਆਂ ਵੀ ਗੱਲਾਂ ਖਤਮ ਹੋ ਗਈਆਂ। ਕੀ ਮਾਸੀ ਕਹਿੰਦੀ? ਆ ਕੀ ਹੈ ਕੀਰਤ? ਆ ਕੀ ਆ?
ਹਾਂ।
ਆ ਕੀ ਆ?
ਇਹ ਖੇਡਵਾ।
ਹੈਂ?
ਪਾਣੀ ਕਹਿੰਦਾ ਵਾ।
ਇਹ ਪਾਣੀ ਕੱਢਣ ਵਾਲਾ ਨਲਕਾ ਇਹ। ਆ ਕੀ ਆ ਓਏ?
ਨਾ, ਆ ਟੰਗ।
ਆ ਕੀ ਆ?
ਆ ਅੰਬ।
ਆਹਾ?
ਇਹ ਕਹਿੰਦਾ।
ਬੱਤਕ।
ਬਤਕ।
ਆਹਾ?
ਆ ਜੀ।
ਭੇਡ।
ਭੇਡ।
ਆਹਾ?
ਆ ਮਛਲੀ।
ਮਛਲੀ। ਆਹਾ?
ਆ ਘੋੜਾ।
ਚੱਕਾ।
ਚੱਕਾ।
ਆਹਾ?
ਆ ਨੇਤਾ।
ਨੈਟਾਂ ਨੀ, ਰੇਡੀਓ।
ਰੇਡੀਓ।
ਆਹਾ?
ਆ ਅੰਬ।
ਲਾਟੂ।
ਲਾਟੂ।
ਆਹਾ?
ਹੈਲੋ।
ਹੈਲੋ, ਹੈਲੋ ਆ। ਤੇ ਇਹਦੇ ਚ ਆ ਕੀ ਆ?
ਆ ਛੱਤਰੀ।
ਛਤਰੀ ਨਹੀਂ ਹੈਗੀ ਇਹ, ਜਹਾਜ਼। ਛਤਰੀ ਤਾਂ ਸੀ। ਹਾਂ, ਆ ਕੀ ਆ?
ਆ ਛਤਰੀ ਆ।
ਆ ਕੀ ਆ?
ਛਤਰੀ। ਆ ਟਾਈਗਰ।
ਟਾਈਗਰ। ਆਹਾ?
ਆ ਪਾਲ ਬੱਸ।
ਇਹ ਬੱਸ। ਆ ਕੀ ਆ?
ਆ ਮੱਖਲੀ। ਇਹ ਕੰਡੀ।
ਘੜੀ। ਆ ਕੀ ਆ?
ਆ ਇਹ ਖੰਡਰ ਆ।
ਤਰੰਗ।
ਤੰਗ।
ਆ ਕੀ ਆ?
ਆਈ ਬੰਨ।
ਯਾਕ।
ਯਾਕ।
ਆ ਕੀ ਆ?
ਆ ਘੋੜਾ।
ਜ਼ੈਬਰਾ।
ਜ਼ੈਬਰਾ।
ਜ਼ੈਬਰਾ, ਜ਼ੈਬਰਾ। ਆ ਕੀ ਆ ਗਿਆ ਓਏ?
ਆ ਇਹ ਮਾਂ ਅੰਬ।
ਅੰਬ ਨਹੀਂ ਹੈਗਾ। ਆ ਕੀ ਆ?
ਇਹ ਜਹਾਜ਼।
ਜਹਾਜ਼। ਆ ਕੀ ਆ?
ਆ ਗੱਡੀ।
ਆ ਕੀ ਆ?
ਅੰਬ।
ਆ ਕੀ ਆ?
ਆ ਇਹ ਤਾਂ ਫੁੱਲ।
ਫੁੱਲ। ਆ ਕੀ ਆ?
ਆ ਕਿੱਤੇ ਕਿੱਤੇ ਖਾਣਾ।
ਘੰਟੀ, ਘੰਟੀ, ਘੰਟੀ।
ਘੰਟੀ।
ਤੇ ਆ ਕੀ ਆ?
ਆ ਅੰਬੇ ਕੋ ਆ ਸੰਤਰਾ।
ਸੰਤਰਾ। ਆ ਕੀ ਆ?
ਆ ਹੱਤੀ।
ਆ ਕੀ ਆ?
ਆ ਅੰਬ।
ਬੁੱਕ।
ਬੱਕ ਬੁੱਕ।
ਆ ਕੀ ਆ?
ਆ ਕਾਕਾ।
ਬੱਤਕ।
ਬਤਕ।
ਆ ਕੀ ਆ?
ਆ ਬੋਲ।
ਬੋਲ। ਚਲੋ, ਸਤਿ ਸ੍ਰੀ ਅਕਾਲ ਕਰਦੇ ਹੁਣ ਸਾਰਿਆਂ ਨੂੰ।
ਹਾਚੀਆ।
ਹੱਥ ਜੋੜ ਕੇ ਕਰ।
ਹਾਚੀਆ।
ਹੱਥ ਬਾਏ ਵੀ ਕਰਦੇ, ਮਾਸੀ ਨੂੰ ਵੀ ਬਾਏ ਕਰਦੇ।
ਹਮ।
ਚਲੋ ਭਾਈ।
ਮੰਮੀ, ਹੈਲੋ ਕਰਦਾ।
ਹੈਲੋ, ਹੈਲੋ, ਹੈਲੋ ਆ ਗਿਆ। ਕੌਣ ਆ? ਖੁੱਲੀ ਕਿਤਾਬ, ਹੈਲੋ। ਕਹ ਵੀਰੇ ਸਤਿ ਸ੍ਰੀ ਅਕਾਲ।
ਹੈਲੋ।
ਐ ਨਹੀਂ, ਕਹ ਵੀਰੇ ਸਤਿ ਸ੍ਰੀ ਅਕਾਲ। ਕਹਿ ਕੀਰਤ, ਕਹ ਵੀਰੇ ਸਤਿ ਸ੍ਰੀ ਅਕਾਲ।
ਨਹੀਂ ਕਰ ਥੋੜੀ।
ਹੈਂ?
ਮੈਂ ਕਰ।
ਕਿਵੇਂ?
ਆਈ।
ਨਾ, ਸਤਿ ਸ੍ਰੀ।
ਮੰਮੀ, ਆਈ ਗਾ ਸੱਚੀ ਆ ਗੱਲ। ਆਈ ਗਾ ਸੱਚੀ ਆ। ਮੈਂ ਆਈ ਗਾ ਸੱਚੀ ਆ।
ਫਰੋਮ ਕਿਲੀ।
ਮੈਂ ਹੱਥ ਪਾਲ।
ਕਿਲੀ ਤੋਂ।
ਮੰਮੀ, ਮੈਂ ਹੱਥ ਪਾਲ।
ਠੀਕ ਹੈ ਬਈ, ਠੀਕ ਹੈ।
ਮਾਸੀ, ਮੈਂ ਹੱਥ ਪਾਲ।
ਕਿਲੀ ਤੋਂ ਆ ਕੀਰਤ। ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ। ਕਿਲੀ ਤੋਂ। ਪਤਾ ਨਹੀਂ ਕੌਣ ਆ।
ਸੱਚੀ ਆ, ਸੱਚੀ ਆ।
ਸਤਿ ਸ੍ਰੀ ਅਕਾਲ ਨਾਮ ਹੈਗਾ।
ਸੱਚੀ ਸੱਚੀ ਆ।
ਖੁੱਲੀ ਕਿਤਾਬ। ਪਤਾ ਨਹੀਂ ਕੌਣ ਆ। ਸਤਿ ਸ੍ਰੀ ਅਕਾਲ।
ਸੱਚੀ ਆ, ਸੱਚੀ ਆ।
ਤਾਂ ਚੈਨਲ ਨੂੰ ਲਾਈਕ ਕਰੋ,
ਤੈਨੂੰ ਲਾਈਕ ਕਰੋ,
ਸ਼ੇਅਰ ਕਰੋ, ਸਬਸਕ੍ਰਾਈਬ ਤੇ ਬਾਏ ਕਰ ਦੋ ਹੁਣ। ਤਾਂ ਹੁਣ ਸਾਡਾ ਆ ਰਿਹਾ। ਕੱਲ ਨੂੰ live ਹੋਵਾਂਗੇ ਅਸੀਂ 5:30 ਵਜੇ ਜਾਂ 5 ਵਜੇ, ਠੀਕ ਹੈ? 5 ਵਜੇ ਸਾਰਿਆਂ ਨੇ ਕਹਿ ਆਉਣਾਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ, ਠੀਕ ਹੈ? ਰਾਇਲ ਕਮੇਡੀ ਕਹਿੰਦੀ ਬਾਏ, ਰਾਇਲ ਕਮੇਡੀ ਬਾਏ। ਕਹਿ ਰਾਇਲ ਕਮੇਡੀ ਬਾਏ। ਸਤਿ ਸ੍ਰੀ ਅਕਾਲ। ਓ ਚਲੋ।
ਹੈਲੋ।